ਹੂੰ ਨਹੀਂ, ਮੈਂ ਦੋ ਮਿੰਟ ਰੁਕੋ, ਕਰਦਾ।
ਜਾਂ ਪੰਜਾਹ ਪੈਸੇ ਇੱਕ ਏਕੜ ਲੀਜ਼ ਤੇ ਐਨੂਅਲ ਦਿੱਤੀ ਜਾਂਦੀ ਹੈ ਔਰ ਇੰਡਸਟਰੀਲਿਸਟ ਮਨ ਮਰਜ਼ੀ ਨਾਲ ਉਹਦੇ ਵਿੱਚੋਂ ਲੋਹਾ, ਉਹਦੇ ਵਿੱਚੋਂ ਕੋਲਾ ਉਹਦੇ ਜੈ ਭਾਰਤ।
ਜੈ ਭੀਮ, ਜੈ ਭੀਮ,
ਜੈ ਭਾਰਤ।
ਪਹਿਲਾਂ ਦੋ ਵਾਰੀ ਅਸੀਂ ਡੀਸੀ ਸਾਹਿਬ ਨੂੰ ਦੇ ਉੱਥੇ ਇਕੱਠੇ ਹੋ ਕੇ ਆਪਣੇ ਵਿਚਾਰ ਰੱਖ ਕੇ ਤੇ ਕਿਸੇ ਥਾਣੇ ਤੱਕ ਜਾਵਾਂਗੇ ਅਸੀਂ, ਤੋਂ ਆਪਣਾ ਜੋ ਗਿਆਪਨ ਹੈ ਉਹ ਆਪਾਂ ਹੁਣ ਆਪ ਨੂੰ ਦੇਵਾਂਗੇ। ਸੋ ਇਹ ਰਾਸ਼ਟਰਪਤੀ ਦੇ ਨਾਮ ਤੇ ਹੈ, ਬਾਏ ਡੀਸੀ ਆਫਿਸ ਤੋਂ ਜਾਏਗਾ ਤੇ ਆਪ ਦੇ ਵੱਲੋਂ ਉੱਧਰ ਚਲੇ ਜਾਏਗਾ। ਤੇ ਸਾਡੀ ਡਿਮਾਂਡ ਹੈ ਕਿ ਸਾਨੂੰ ਅੱਜ ਗ੍ਰਿਫਤਾਰ ਕਰ ਲਓ, ਕਿਉਂਕਿ ਅਸੀਂ ਜੇਲ੍ਹ ਭਰੋ ਅੰਦੋਲਨ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਕਰ ਰਹੇ ਹਾਂ। ਪੂਰੇ ਭਾਰਤ ਦੇ ਵਿੱਚ ਭਾਰਤ ਮੁਕਤੀ ਮੋਰਚਾ, ਬਹੁਜਨ ਕ੍ਰਾਂਤੀ ਮੋਰਚਾ ਔਰ ਬਹੁਜਨ ਮੁਕਤੀ ਪਾਰਟੀ, ਜਿੰਨੇ ਵੀ ਸਾਡੇ ਬਾਮਸੇਫ ਦੇ ਆਫਿਸ ਵਿੰਗ ਹੈ।
ਮੈਂ ਰਮੇਸ਼ ਕਾਲਾ ਜੀ, ਵਾਈਸ ਪ੍ਰਧਾਨ ਬਹੁਜਨ ਮੁਕਤੀ ਪਾਰਟੀ ਪੰਜਾਬ। ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬਾਲਮੁਕੰਦ ਬਾਬਰਾ ਜੀ, ਬੀਐਮਪੀ ਜ਼ਿਲ੍ਹਾ ਜਲੰਧਰ ਪ੍ਰਧਾਨ ਨੇ ਉਹ, ਸਾਡੇ ਸਾਥੀ ਕੁੰਦਨ ਲਾਲ ਜੀ, ਸਾਡੇ ਸਾਥੀ ਬੱਤਰਾ ਸਾਹਿਬ, ਕੇਵਲ ਬੱਤਰਾ ਜੀ ਜੋ ਭਾਰਤ ਮੁਕਤੀ ਮੋਰਚੇ ਦੇ ਪ੍ਰਧਾਨ ਨੇ, ਅ, ਸੋਨੂ ਜਲੰਧਰੀ ਜੀ, ਉਹ ਸਾਡੇ ਸਾਰੇ ਸਾਥੀ ਜਿਹੜੇ ਆਏ ਆ, ਕਿਉਂਕਿ ਇਹ ਤੀਸਰੇ ਚਰਨ ਦਾ ਪ੍ਰੋਗਰਾਮ ਨਾਲ ਚੱਲ ਰਿਹਾ ਭਾਰਤ ਦੇਸ਼ ਦੇ ਵਿੱਚ। ਇਹ ਜਿਹੜਾ ਜੇਲ੍ਹ ਭਰੋ ਅੰਦੋਲਨ ਸਾਡਾ ਚੱਲ ਰਿਹਾ, ਤੇ ਅਸੀਂ ਇਹਦੇ ਆ ਡਾਕਟਰ ਅੰਬੇਡਕਰ ਜਲੰਧਰ ਚੌਂਕ ਸ਼ੁਰੂ ਹੋ ਕੇ ਅਸੀਂ ਜਿਹੜਾ ਆ ਚਾਰ ਨੰਬਰ ਡਿਵੀਜ਼ਨ ਤੱਕ ਜਾਵਾਂਗੇ। ਜੋ ਵੀ ਪ੍ਰਸ਼ਾਸਨ ਸਾਨੂੰ ਹੁਕਮ ਕਰੇਗਾ, ਉਹ ਹੁਕਮ ਦੀ ਅਸੀਂ ਪਾਲਣਾ ਕਰਾਂਗੇ। ਸੋ ਅੱਜ ਦਾ ਇਹ ਤੀਸਰੇ ਚਰਨ ਦਾ ਪ੍ਰੋਗਰਾਮ ਜਿਹੜਾ ਭਾਰਤ ਮੁਕਤੀ ਮੋਰਚੇ ਦਾ ਈਵੀਐਮ ਦੇ ਖਿਲਾਫ ਔਰ ਜਿਹੜੇ ਨੌਜਵਾਨ ਸਾਡੇ ਸਾਥੀ ਆ, ਅ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ, ਉਹਦੇ ਹੱਕ ਦੇ ਵਿੱਚ ਅਸੀਂ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ। ਸਾਡਾ ਬੰਬੇ ਅੰਦਰ ਜਿਹੜਾ ਚਾਰ ਤਰੀਕ ਨੂੰ ਦੇਸ਼ ਵਿਆਪੀ ਪ੍ਰੋਗਰਾਮ ਹੋ ਰਿਹਾ ਔਰ ਛੇ ਦਿਨ ਨੂੰ ਵਿਦਿਆਰਥੀਆਂ ਦਾ ਪ੍ਰੋਗਰਾਮ ਨਵੀਂ ਦਿੱਲੀ ਜੰਤਰ ਮੰਤਰ ਤੇ ਹੋ ਰਿਹਾ, ਉਹਦੀ ਫੁੱਲ ਤਿਆਰੀ ਚੱਲ ਰਹੀ ਆ ਦੇਸ਼ ਵਿਆਪੀ। ਇਹ ਜਿਹੜਾ ਕਾਰਵਾਂ ਆ, ਕਿਉਂਕਿ ਜਿੰਨੇ ਵਿੰਗ ਆਰਐਸਐਸ ਦੇ ਆ, ਬੀਜੇਪੀ ਦੇ ਆ, ਓਨੇ ਵਿੰਗ ਸਾਡੇ ਆ। ਇਸ ਕਰਕੇ ਅਸੀਂ ਜਿਹੜੀ ਪੂਰੀ ਤਿਆਰੀ ਆ, ਵੀਹ ਸੌ ਤੀਹ ਅੰਦਰ ਭਾਰਤ ਦੇ ਅੰਦਰ ਬਹੁਜਨ ਮੁਕਤੀ ਪਾਰਟੀ ਆਪਣੀ ਭਾਰਤ ਦੇ ਕੰਟਰੀ ਅੰਦਰ, ਸੈਂਟਰ ਅੰਦਰ ਆਪਣੀ ਗਵਰਨਮੈਂਟ ਬਣਾਊਗੀ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।